ਹਾਈ ਕੋਰਟ ਦੇ ਵਾਰੰਟ ਅਫਸਰ ਨਾਲ ਬਦਤਮੀਜ਼ੀ ਕਰਨ ਦੇ ਕੇਸ ਦੇ ਵਿੱਚ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਪੁਲਿਸ ਦੇ 5 ਅਫਸਰਾਂ ਨੂੰ ਬਰਖਾਸਤ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ ਤੇ ਇਹ ਕਿਹਾ ਹੈ ਕਿ 2 ਹਫ਼ਤਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਬਰਖਾਸਤ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਜ਼ਿਆਦਾ ਜਾਣਕਾਰੀ ਲਈ ਇਸ ਕੇਸ ਦੇ ਵਿੱਚ ਜੋ ਪੰਜਾਬ ਦੇ ਐਡੀਸ਼ਨਲ ਐਡਵੋਕੇਟ ਜਨਰਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਮੁਕੇਸ਼ ਜੀ, ਕੌਣ-ਕੌਣ ਆਫੀਸਰਸ ਹੈਗੇ ਨੇ ਔਰ ਉਹਨਾਂ ਦੇ ਨਾਮ ਕੀ ਕੀ ਨੇ ਔਰ ਕਦੋਂ ਤੱਕ ਇਨਕੁਆਇਰੀ ਹੋਵੇਗੀ?
Mister Rajbir Singh Sidhu, SP detective Amritsar rural ਔਰ SHO CIA staff, SHO Jandiala Guru ਔਰ ਜਿਹੜੇ ਦੂਸਰੇ ਹੈੱਡ ਕਾਂਸਟੇਬਲ, ਕਾਂਸਟੇਬਲ, ਉਹਨਾਂ ਤੇ ਐਲੀਗੇਸ਼ਨ ਸੀਗੀਆਂ ਔਰ ਅਸੀਂ ਅੱਜ ਜਵਾਬ ਦੇ ਕੇ ਕੋਰਟ ਨੂੰ ਇਹ ਕਿਹਾ ਕਿ ਅਸੀਂ ਇਹਦੀ ਇਨਕੁਆਇਰੀ ਕਰਾਵਾਂਗੇ।
ਜੀ ਠੀਕ ਹੈ।
ਜੋ ਵਾਰੰਟ ਆਫੀਸਰ ਨੇ ਆਰੋਪ ਲਗਾਏ ਆ, ਉਹਦੀ ਅਸੀਂ ਇਨਕੁਆਇਰੀ ਕਰਾਵਾਂਗੇ ਥਰੂ ਡੀਆਈਜੀ ਔਰ ਆਈਜੀ ਲੈਵਲ ਆਫੀਸਰ।
ਠੀਕ ਹੈ।
ਕੋਰਟ ਨੇ ਉਹ ਗੱਲ ਤੇ ਮੰਨ ਲਈ, ਨਾਲ ਆਪਣੇ ਵੱਲੋਂ ਆਰਡਰ ਕੀਤਾ ਕਿ ਇਨ ਦੀ ਮੀਨ ਟਾਈਮ, ਜਿੰਨੀ ਦੇਰ ਇਨਕੁਆਇਰੀ ਚੱਲਦੀ ਹੈ, ਤੁਸੀਂ ਉਹਨਾਂ ਨੂੰ ਲਾਈਨ 'ਚ ਲਗਾਓ, ਪਲੱਸ ਸਸਪੈਂਸ਼ਨ ਦੇ ਆਰਡਰਸ ਕਰੋ ਪੈਂਡਿੰਗ ਇਨਕੁਆਇਰੀ।
ਠੀਕ ਹੈ। ਰਾਈਟ। ਤੇ ਇਸ ਕੇਸ ਦੇ ਵਿੱਚ ਇੱਕ ASI ਨੂੰ ਵੀ ਸਸਪੈਂਡ ਕਰ ਦਿੱਤਾ ਗਿਆ।
ASI Baldev Singh was suspended.
ਠੀਕ ਹੈ।
ਉਹਦੀ ਥੋੜੀ ਜਿਹੀ ਲੈਪਸਸ ਸੀਗੀਆਂ, ਐਸਐਸਪੀ ਸਾਹਿਬ ਨੇ ਉਹਨੂੰ ਸਸਪੈਂਡ ਕੀਤਾ, ਆਲਰੇਡੀ ਸਸਪੈਂਡ ਕੀਤਾ ਹੋਇਆ।
ਠੀਕ ਹੈ। ਠੀਕ ਹੈ। ਔਰ ਇਸ ਕੇਸ ਦੀ ਅਗਰ ਬਰੀਫ ਦੀ ਗੱਲ ਕਰੀਏ ਤਾਂ ਪੂਰਾ ਕੇਸ ਹੈ ਕੀ ਸੀ, ਕਿਸ ਕਿਸ ਤਰੀਕੇ ਦੇ ਨਾਲ ਬਦਤਮੀਜ਼ੀ ਹੋਈ ਹੈ?
ਇਹ ਕੇਸ ਕਰਨੈਲ ਸਿੰਘ ਜਿਹੜਾ, he was wanted in a criminal case under section 302 murder case ਦੇ ਵਿੱਚ ਇਨਵੋਲਵਡ ਸੀਗਾ। ਇਹਦੀ ਜੰਡਿਆਲਾ ਗੁਰੂ ਚ 4 ਅਗਸਤ ਨੂੰ ਇਹਦੀ ਅਰੈਸਟ ਸ਼ੋ ਹੋਈ ਹੈ 4:15 ਵਜੇ।
ਠੀਕ ਹੈ।
warant officer ਨੇ ਰੇਡ ਕੀਤਾ ਰਾਤ 10 ਵਜੇ ਦੇ ਕਰੀਬ ਔਰ ਇਹਨੂੰ CIA staff ਚ ਇੰਟਰੋਗੇਸ਼ਨ ਵਾਸਤੇ ਲੈ ਕੇ ਗਏ ਸੀ, from Jandiala Guru to CIA rural Amritsar.
ਠੀਕ ਹੈ।
ਉਸ ਬਲਦੇਵ ਸਿੰਘ ਇੰਚਾਰਜ ਨੇ ਉਹਦੀ ਕੋਰਸਪੋਂਡਿੰਗ ਐਂਟਰੀ ਨਹੀਂ ਸੀ ਉੱਥੇ ਸ਼ੋ ਕੀਤੀ ਕਿ CIA ਚ ਹੈ, ਵੇਅਰ ਐਜ਼ ਜੰਡਿਆਲਾ ਗੁਰੂ ਚ ਉਹਦੀ ਐਂਟਰੀ ਰਿਕਾਰਡਡ ਹੈ ਕਿ ਇਹਨੂੰ ਅਸੀਂ ਲੈ ਕੇ ਜਾ ਰਹੇ ਹਾਂ ਉੱਥੇ CIA ਚ।
ਠੀਕ ਹੈ। Right.
That was a lapse, therefore he was suspended, Baldev Singh.
okay. ਠੀਕ ਹੈ।
ਔਰ ਉੱਥੇ warant officer ਨੇ ਅਲੋਂਗ ਵਿਦ 7-8 ਪਰਸਨਸ ਉੱਥੇ ਰੇਡ ਕੀਤਾ, private, they were private persons. ਤੋਂ ਉਹ ਲੈ ਕੇ ਜਾ ਰਹੇ ਸੀ ਜਿਸ ਵੇਲੇ, ਤੇ SP ਡਿਟੈਕਟਿਵ, ਉਹਨਾਂ ਦੀ ਰੈਜ਼ੀਡੈਂਸ ਵੀ CIA staff ਦੇ ਵਿੱਚ ਹੈ, he was called there in.
ਠੀਕ ਹੈ।
ਉਹਨਾਂ ਨੂੰ ਬੁਲਾਇਆ ਗਿਆ। ਉਹਨਾਂ ਨੇ ਜੰਡਿਆਲਾ ਗੁਰੂ ਤੋਂ ਵੈਰੀਫਾਈ ਕੀਤਾ ਕਿ whether he was in legal custody or illegal custody.
ਠੀਕ ਹੈ।
ਉਹਨਾਂ ਨੂੰ ਦੱਸਿਆ ਗਿਆ ਬਾਈ ਦੀ ਜੰਡਿਆਲਾ ਪੁਲਿਸ ਕਿ ਇਹ ਇਸ ਕੇਸ 'ਚ ਗ੍ਰਿਫਤਾਰ ਹੈ, 302 ਦੇ ਕੇਸ 'ਚ ਇਹਦੀ ਗ੍ਰਿਫਤਾਰੀ ਹੈ।
ਜੀ, ਠੀਕ ਹੈ।
ਔਰ ਇਹਨਾਂ ਦੇ ਮੁਤਾਬਕ, ਪੁਲਿਸ ਦੇ ਮੁਤਾਬਕ, SP ਨੇ warant officer ਨੂੰ ਸਾਰੀ ਡਿਟੇਲ ਦੱਸੀ ਕਿ ਇਹ ਲਾਫੁਲ ਕਸਟਡੀ 'ਚ ਹੈ, ਇਲੀਗਲ ਕਸਟਡੀ 'ਚ ਨਹੀਂ, ਇਸ ਦਫਾ 'ਚ ਅਰੈਸਟਡ ਹੈ। He felt satisfied.
ਹੂੰ ਹੂੰ
ਸਾਡੇ ਰਿਕਾਰਡ ਦੇ ਮੁਤਾਬਕ he left the detenue there in CIA staff and he told ਕਿ ਮੈਂ ਜੰਡਿਆਲਾ ਗੁਰੂ ਤੋਂ ਵੈਰੀਫਾਈ ਕਰਾਂਗਾ।
ਨਹੀਂ। ਠੀਕ ਹੈ।
ਜੰਡਿਆਲਾ ਗੁਰੂ ਉਹ ਚਲੇ ਗਏ warrant officer same day, same night.
Right.
ਉੱਥੇ ਆਪਣੀ ਐਂਟਰੀ ਕੀਤੀ ਉਹਨਾਂ ਨੇ ਰੋਜ਼ਨਾਮਚੇ 'ਚ ਕਿ "Yes, I have verified." ਉਸ ਤੋਂ ਬਾਅਦ ਹੀ ਲੈਫਟ ਚੰਡੀਗੜ੍ਹ।
ਓਕੇ। ਲੇਕਿਨ ਜੋ ਵਾਰੰਟ ਅਫਸਰ ਨੇ ਰਿਪੋਰਟ ਦਿੱਤੀ ਸੀ, ਉਸਦੀ ਕਾਪੀ ਆਬਵੀਅਸਲੀ ਤੁਸੀਂ ਪੜ੍ਹੀ ਹੋਊਗੀ, ਉਸ ਦੇ ਵਿੱਚ ਇਹ ਲਿਖਿਆ ਜੋ ਐਸਪੀਡੀ ਡਿਟੈਕਟਿਵ ਨੇ, ਉਹਨਾਂ ਨੇ ਬਹੁਤ ਹੀ ਬਦਤਮੀਜ਼ੀ ਕੀਤੀ ਉਹਨਾਂ ਨਾਲ ਤੇ ਇੱਥੋਂ ਤੱਕ ਕਿਹਾ ਕਿ ਇਸ ਨੂੰ ਇੱਥੋਂ ਨਹੀਂ ਲੈ ਕੇ ਜਾਇਆ ਜਾ ਸਕਦਾ।
ਹਾਂਜੀ, ਇਹ these are averments, allegations.
ਠੀਕ ਹੈ।
Made after 15 days.
Okay.
If those were correct, they should have been made at that very point of time. My submission to the court was this, ਕਿ ਅਗਰ he was badly treated by these police officials on fourth night, 4th August, then he should have reported the matter to Commissioner Police Amritsar.
Right. ਠੀਕ ਹੈ। ਜੀ।
That is a different commissionerate.
ਬਿਲਕੁਲ।
Then he should have contacted the SSP, or he should have recorded his version in the DDR at Jandiala Guru.
Right.
That was the next forum he went there.